guest house ਵਿੱਚ ਜਨਮ ਦਿਨ ਦੀ party ਕਰਨ ਆਏ ਨੌਜਵਾਨਾਂ ਵਿੱਚੋਂ ਇੱਕ ਦੀ ਭੇਤਭਰੇ ਹਾਲਾਤ ਦੇ ਵਿੱਚ ਮੌਤ ਹੋ ਗਈ। ਪੁਲਿਸ ਨੇ guest house ਮਾਲਕ ਸਮੇਤ 7 ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਸੰਦੀਪ ਸਿੰਘ ਭਾਟੀ ਦਾ ਕਹਿਣਾ ਹੈ ਕਿ guest house ਵਿੱਚ ਜਨਮ ਦਿਨ ਦੀ party ਕਰਨ ਆਏ ਨੌਜਵਾਨ ਦੀ ਮੌਤ ਦੇ ਮਾਮਲੇ ਵਿੱਚ guest house ਦੇ ਮਾਲਕ ਸਮੇਤ 7 ਨੂੰ ਗ੍ਰਿਫਤਾਰ ਕੀਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇੱਕ ਨਿੱਜੀ ਕਲੋਨੀ ਦੇ ਬਾਹਰ ਬਣੇ guest house ਵਿੱਚ 4 ਲੜਕਿਆਂ ਵੱਲੋਂ ਜਨਮ ਦਿਨ ਦੀ party ਕੀਤੀ ਜਾ ਰਹੀ ਸੀ। ਇੱਕ ਲੜਕੇ ਦੀ ਹਾਲਤ ਵਿਗੜਨ ਕਰਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਇਸ ਮੌਕੇ ਤੇ ਮ੍ਰਿਤਕ ਦੇ ਪਿਤਾ ਹਰਜੀਤ ਦਾ ਕਹਿਣਾ ਹੈ ਕਿ ਇਹਨਾਂ ਲੜਕਿਆਂ ਨੇ ਮੇਰੇ ਲੜਕੇ ਨੂੰ ਓਵਰਡੋਜ਼ ਨਸ਼ਾ ਕਰਵਾਇਆ ਸੀ, ਜਿਸ ਕਾਰਨ ਮੇਰੇ ਲੜਕੇ ਦੀ ਮੌਤ ਹੋਈ ਹੈ। ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਸਾਥੀ ਲੜਕਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ।
ਰਾਤ ਡੀਸੀਆਰ Bathinda ਤੋਂ ਇਤਲਾਹ ਮਿਲੀ ਸੀ ਕਿ ਹੋਟਲ ਗਣਪਤੀ ਨਿਵਾਸ Bathinda ਵਿੱਚ ਕਿਸੇ ਲੜਕੀ ਦੀ ਮੌਤ ਹੋ ਗਈ ਹੈ, ਜਿਸ ਤੇ ਐਸਆਈ ਸੁਖਮੰਦਰ ਸਿੰਘ ਚੌਂਕੀ ਵਰਧਮਾਨ ਉੱਥੇ ਪੁੱਜਾ ਤਾਂ ਜਿੱਥੇ ਗੁਰਜੀਤ ਸਿੰਘ ਰਾਮ ਸਨ of Ram ਲਵਾਇਆ ਅਸੀਂ ਊਧਮ ਸਿੰਘ ਨਗਰ ਮਲਾਕੀ ਹੋਇਆ, ਜਿੱਥੇ ਉਸਦੇ ਲੜਕੇ ਹਰਵਿੰਦਰ ਸਿੰਘ ਉਮਰ ਕਰੀਬ 19 ਸਾਲ ਦੀ ਮੌਤ ਹੋ ਚੁੱਕੀ ਸੀ, ਜਿਸ ਦੇ ਗੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 150 ਮਿਤੀ 19/6/2025 ਅੰਡਰ ਸੈਕਸ਼ਨ 105 ਬੀਐਨਐਸ ਬਰਖਲਾਫ ਅੰਕੁਸ਼ ਕੁਮਾਰ, ਆਕਾਸ਼ ਕੁਮਾਰ, ਨਿਖਲ ਕੁਮਾਰ, ਵੀਕੂ, ਵਿਸ਼ਾਲ, ਓਂਕਾਰ ਸਿੰਘ ਖੰਜੂਰਾ ਅਤੇ ਹੋਟਲ ਦਾ ਕਿਰਾਏਦਾਰ ਸੁਖਮੰਗਲਜੀਤ ਸਿੰਘ ਦੇ ਖਿਲਾਫ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਵਿੱਚ ਉਹਨੇ ਬਿਆਨ 'ਚ ਲਿਖਾਇਆ ਸੀ ਕਿ ਉਕਤ ਵਿਅਕਤੀਆਂ ਵੱਲੋਂ ਉਸ ਦੇ ਲੜਕੇ ਨੂੰ ਜ਼ਿਆਦਾ ਮਾਤਰਾ 'ਚ ਨਸ਼ਾ ਦਾ ਸੇਵਨ ਕਰਾ ਕੇ ਉਸ ਦੀ ਮੌਤ ਹੋਈ ਹੈ, ਜਿਸ ਤੇ ਇਸ ਵਿੱਚ 7 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਤਫਤੀਸ਼ ਜਾਰੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।